ਜੀ ਮੈਡਮ, ਕੀ ਨਾਮ ਆਪਣਾ ਔਰ ਕਿਹੜੀ ਵਾਰਡ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਬੀਰ ਕੌਰ ਮਥਾੜੂ, ਮੈਂ ਰਿਟਾਇਰਡ ਟੀਚਰ ਹਾਂ ਗੌਰਮੈਂਟ ਸਕੂਲ ਚੋਂ ਔਰ ਮੇਰੀ ਵਾਰਡ ਨੰਬਰ ਹੈਗਾ ਉਨੱਤੀ, ਆਮ ਆਦਮੀ ਪਾਰਟੀ।
ਮੈਡਮ, ਤੁਹਾਡੀ ਜਿਹੜੀ ਇਸ ਟਾਈਮ ਸਰਕਾਰ ਆ ਔਰ ਕ- ਅਕਾਲੀ ਦਲ ਸਰਕਾਰ ਵੇਲੇ ਅ, ਨੀਲੇ ਕਾਰਡ ਚਾਲੂ ਕੀਤੇ ਗਏ ਸੀ ਤੇ ਔਰ ਜਿਹੜੀ ਜਦੋਂ ਤੁਹਾਡੀ ਸਰਕਾਰ ਆਈ ਆ, ਉਹਨਾਂ ਦੇ ਨੀਲੇ ਕਾਰਡ ਕੱਟੇ ਗਏ ਆ, ਇਹ ਸ਼ਿਕਾਇਤਾਂ ਬਹੁਤ ਆ ਰਹੀਆਂ ਨੇ।
ਹੂੰ ਬਿਲਕੁਲ ਨਹੀਂ ਕੱਟੇ ਗਏ। ਤਕਰੀਬਨ ਦਸ ਲੱਖ ਦੇ ਕਰੀਬ ਪੰਜਾਬ ਦੇ ਵਿੱਚ ਜਿਹੜੇ ਕਾਰਡ ਪਹਿਲਾਂ ਕੱਟੇ ਗਏ ਸੀ, ਜਿਹੜੇ ਜਾਅਲੀ ਬਣਾਏ ਸੀ ਪਿਛਲੀਆਂ ਸਰਕਾਰਾਂ ਨੇ, ਉਹ ਜ਼ਰੂਰ ਉਹਨਾਂ ਨੇ ਥੋੜ੍ਹੀ ਦੇਰ ਵਾਸਤੇ ਰੋਕੇ ਸੀ, ਲੇਕਿਨ ਕੁਛ ਦੇਰ ਤੋਂ ਬਾਅਦ ਸਰਵੇ ਕਰਨ ਤੋਂ ਬਾਅਦ ਸਾਰੇ ਕਾਰਡ ਜਿਹੜੇ ਸੀ ਉਹ ਰੀਨਿਊ ਕਰ ਦਿੱਤੇ ਗਏ, ਸਾਰੇ ਕਾਰਡ ਚਾਲੂ ਕਰ ਦਿੱਤੇ ਗਏ।
ਅਗਰ ਤੁਸੀਂ ਜੇਤੂ ਕਰਾਰ ਕਰਦੇ ਹੁੰਦੇ ਹੋ, ਇੱਥੋਂ ਜਿੱਤ ਜਾਂਦੇ ਹੋ, ਤਾਂ ਸਭ ਤੋਂ ਪਹਿਲਾਂ ਕੰਮ ਕੀ ਕਰੋਗੇ ਤੁਸੀਂ?
ਸਭ ਤੋਂ ਪਹਿਲਾ ਕੰਮ ਮੇਰਾ ਮੇਰੀ ਵਾਰਡ ਦਾ ਸੁਧਾਰ, ਜਿਹੜਾ ਸੀਵਰੇਜ ਦਾ ਕੰਮ। ਮੇਰੀ ਜਨਤਾ, ਮੇਰੀ ਵਾਰਡ ਵਾਲੇ, ਪਿਛਲੀਆਂ ਸਰਕਾਰਾਂ ਕਾਂਗਰਸ ਰਹੀ ਹੋਵੇ ਚਾਹੇ ਕੋਈ ਰਹੀ ਹੋਵੇ, ਦਸ ਸਾਲ ਕੌਂਸਲਰਸ ਰਹੇ ਆ ਕੌਂਸਲਰ ਸਾਡੇ ਕਾਂਗਰਸ ਦੇ, ਲੇਕਿਨ ਸਾਡਾ ਇੱਕ ਸੀਵਰੇਜ ਪ੍ਰਣਾਲੀ ਨਹੀਂ ਸਹੀ ਕਰ ਸਕੇ। ਤਿੰਨ ਸਾਲ ਤੋਂ ਮੈਂ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਔਰ ਮੈਂ ਸਭ ਤੋਂ ਪਹਿਲਾਂ ਕੰਮ ਕਰਾਂਗੀ ਇਹਨਾਂ ਦੀ ਸੀਵਰੇਜ ਪ੍ਰਣਾਲੀ ਸੁਧਾਰਾਂ।
ਮੈਡਮ, ਜਦੋਂ ਇਸ ਟਾਈਮ ਤੁਹਾਡੀ ਸਰਕਾਰ ਆ, ਹੁਣ ਇਹ ਕੀ ਆਪਣੇ ਵਾਰਡ ਵਾਸੀਆਂ ਨੂੰ ਤੁਸੀਂ ਆਪਣੀ ਸਰਕਾਰ ਵੱਲੋਂ ਔਰ ਤੁਸੀਂ ਆਪਣੇ ਵੱਲੋਂ ਕੀ ਸੰਦੇਸ਼ ਦਿੰਦੇ ਹੋ?
ਮੈਂ ਆਪਣੀ ਸਾਰੀ ਵਾਰਡ ਨੰਬਰ ਉਨੱਤੀ ਦੇ ਇਲਾਕਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇੱਕ ਤੁਸੀਂ ਮੈਨੂੰ ਮੌਕਾ ਜ਼ਰੂਰ ਦਿਓ, ਮੈਂ ਆਪਣੀ ਸਾਰੀ ਵਾਰਡ ਦੀ ਨੁਹਾਰ ਚੇਂਜ ਕਰਕੇ ਤੇ ਆਪਣੀ ਸੀਟ ਜਿੱਤ ਕੇ ਆਪਣੀ ਜਿਹੜੀ ਹੈ ਆਪਣੇ ਐਮ ਐਲ ਏ ਦੇ ਝੋਲੀ ਦੇ ਵਿੱਚ ਪਾਵਾਂਗੀ, ਆਪਣੀ ਸਰਕਾਰ ਦੀ ਝੋਲੀ 'ਚ ਪਾਵਾਂਗੀ।
Thank you madam, thank you. ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਰਵਿੰਦਰ ਹੰਸ ਹੈ, ਮੈਂ state vice president Aam Aadmi Party, incharge Majha zone. ਹਾਂਜੀ,
ਅਗਰ ਤੁਹਾਡੀ ਪਾਰਟੀ ਜਿੱਤ ਕਰਾਰ ਹੁੰਦੀ, ਮੈਂ ਭੈਣ ਜੀ ਜਿੱਤ ਜਾਂਦੇ ਆ, ਤੇ ਤੁਸੀਂ ਸਭ ਤੋਂ ਪਹਿਲਾਂ ਕੰਮ ਕੀ ਸ਼ੁਰੂ?
ਅ, ਜਿਸ ਤਰ੍ਹਾਂ ਕਿ ਅ, ਦੱਸਿਆ ਕਿ ਇਹ ਜਿਹੜਾ ਸੀਵਰੇਜ ਹੈ, ਇਹ ਕਾਫੀ ਪੁਰਾਣਾ ਹੋ ਚੁੱਕਾ ਹੈ, ਸੰਨ ਅਠਾਸੀ ਤੋਂ ਲਗਭਗ ਪਿਆ ਹੈ, ਤੋਂ ਕਿਸੇ ਵੀ ਸਰਕਾਰਾਂ ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ। ਔਰ ਪੀਣ ਵਾਲਾ ਸਾਫ਼ ਪਾਣੀ ਔਰ ਸਟਰੀਟ ਲਾਈਟ, ਗਲੀਆਂ ਨਾਲੀਆਂ ਔਰ ਬਹੁਤ ਸਾਰਾ ਕੰਮ ਹੋਣ ਵਾਲਾ, ਜਿਹੜਾ ਇਹ ਕਾਉਂਸਲਰ ਨਾ ਹੋਣ ਕਰਕੇ ਇਹ ਕੰਮ ਰੁਕੇ ਹੋਏ ਸੀ। ਔਰ ਐਮਐਲਏ ਸਾਹਿਬ ਨੇ, ਸਾਡੇ ਜੀਵਨ ਜੋਤ ਕੌਰ ਕੌਰ ਜੀ ਨੇ ਬਹੁਤ ਕੰਮ ਕੀਤਾ ਔਰ ਸਭ ਤੋਂ ਜ਼ਿਆਦਾ ਪੈਸਾ ਉਹਨਾਂ ਨੇ ਆਪਣੇ ਇਸ ਹਲਕੇ 'ਚ ਲਾਇਆ। ਤਾਂ ਉਹ ਇੱਕ ਐਮਐਲਏ ਦੋ ਡੇਢ ਦੋ ਲੱਖ ਬੰਦੇ ਨੂੰ ਅਟੈਂਡ ਨਹੀਂ ਕਰ ਸਕਦਾ, ਤਾਂ ਕਿਉਂਕਿ ਜੇ ਵਾਰਡ ਦੇ ਵਿੱਚ ਕੌਂਸਲਰ ਹੀ ਨਹੀਂ ਹੋਏਗਾ, ਪਿੰਡ 'ਚ ਸਰਪੰਚ ਨਹੀਂ ਹੋਏਗਾ, ਤਾਂ ਇਹ ਜ਼ਮੀਨੀ ਪੱਧਰ ਦੀ ਜਿਹੜੀ ਲੜਾਈ ਹੈ ਸਾਡੀ ਅਧੂਰੀ ਸੀ, ਉਹ ਅਸੀਂ ਅੱਜ ਹੁਣ ਸ਼ੁਰੂ ਕੀਤੀ ਹੈ। ਤਾਂ ਉਹ ਸਾਡਾ ਸਲੋਗਨ ਹੈ, ਆਪ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਆਪ ਦਾ ਐਮਐਲਏ ਭੈਣ ਜੀ ਜੀਵਨਜੋਤ ਕੌਰ ਐਮਐਲਏ, ਆਪ ਦਾ ਕੌਂਸਲਰ ਸਾਡੀ ਭੈਣ ਕੌਂਸਲਰ, ਤਾਂ ਫੇਰ ਹੀ ਵਿਕਾਸ ਹੋਣਾ। ਜੇ ਇੱਧਰ ਉੱਧਰ ਲੋਕੀ ਪੜ ਗਏ ਤਾਂ ਜਿਹੜੇ ਆ ਗਏ ਨਾ ਦੂਜੇ ਤੀਜੇ, ਜਿਨ੍ਹਾਂ ਨੇ ਲੁੱਟਿਆ ਔਰ ਕੁੱਟਿਆ ਪਹਿਲਾਂ, ਉਹਨਾਂ ਨੇ ਬਹਾਨਾ ਮਾਰ ਜਾਣਾ, ਸਾਡੀ ਤੇ ਐਮਐਲਏ ਨਹੀਂ ਸੁਣਦਾ, ਸਾਡਾ ਤੇ ਸਾਡਾ ਕਮਿਸ਼ਨਰ ਨਹੀਂ ਸੁਣਦਾ, ਅਸੀਂ ਮੁੱਖ ਮੰਤਰੀ ਕੋਲ ਨਹੀਂ ਜਾ ਸਕਦੇ। ਪਰ ਜਿਹਨੇ ਮੁੱਖ ਮੰਤਰੀ ਕੋਲ ਜਾਣਾ ਨਾ ਵੀ ਉਹਨੂੰ ਜਿਤਾਓ ਨਾ ਭਾਈ, ਤਾਂ ਫਿਰ ਬਹਾਨੇ ਵਾਲੇ ਨੂੰ ਕਿਉਂ ਜਿਤਾਉਣਾ, ਵੋਟ ਹੀ ਕਿਉਂ ਖਰਾਬ ਕਰਨੀ? ਅਗਲੀ ਵਾਰੀ ਦੇਖਿਓ, ਜੇ ਕੰਮ ਨਹੀਂ ਕਰਾਂਗੇ ਤੇ ਫਿਰ ਜਿੱਧਰ ਮਰਜ਼ੀ ਚੱਲ ਜਿਓ। ਅਸੀਂ ਕੰਮ ਹੀ ਇੰਨਾ ਕਰ ਦੇਣਾ ਕਿ ਲੋਕ ਖੁਦ ਕਹਿਣਗੇ, ਐਤਕੀ ਭੈਣ ਜੀ ਮਠਾਰੂ ਐਮਐਲਏ ਜੀਵਨ ਜੀਵਨਜੋਤ ਕੌਰ, ਮੁੱਖ ਮੰਤਰੀ ਭਗਵੰਤ ਮਾਨ।
ਡੋਰ ਟੂ ਡੋਰ ਤੁਸੀਂ ਜਾ ਰਹੇ ਹੋ, ਲੋਕਾਂ ਦੀਆਂ ਕੀ ਕੰਪਲੇਂਟਾਂ ਤੁਹਾਨੂੰ ਸਭ ਤੋਂ ਜ਼ਿਆਦੀਆਂ ਕਿਹੜੀਆਂ ਤੁਹਾਨੂੰ ਮਿਲਦੀਆਂ ਨੇ?
ਹਾਂ, ਉਹ ਮੈਂ ਤੁਹਾਨੂੰ ਦੱਸਿਆ ਵੀ ਲੋਕਾਂ ਦੀ ਸਭ ਤੋਂ ਜ਼ਿਆਦਾ ਸਮੱਸਿਆ ਸੀ ਵਾਟਰ ਸਪਲਾਈ, ਸੀਵਰੇਜ ਔਰ ਗਲੀਆਂ ਨਾਲੀਆਂ ਦੀ, ਸਟਰੀਟ ਲਾਈਟ ਦੀ ਸੀ। ਜੋ ਕਾਰਪੋਰੇਸ਼ਨ ਨਾਲ ਜੁੜੇ ਹੋਏ ਮੁੱਦੇ ਆ, ਉਹ ਅਸੀਂ ਉਹ ਪਹਿਲ ਦੇ ਪ੍ਰਾਇੋਰਟੀ ਤੇ ਉਹਨੂੰ ਹੱਲ ਕਰਾਂਗੇ। ਲਗਭਗ ਨੱਬੇ ਪਰਸੈਂਟ ਕੰਮ ਜਿਹੜਾ ਭੈਣ ਜੀ ਜੀਵਨਜੋਤ ਕੌਰ ਨੇ ਕਰਵਾ ਦਿੱਤਾ ਹੈ, ਨੱਬੇ ਪਰਸੈਂਟ। ਦਸ ਪਰਸੈਂਟ ਰਹਿੰਦਾ ਤੇ ਫਿਰ ਭੈਣ ਜੀ ਦੇ ਆ ਜਾਣਾ ਹੈ। ਹਾਂ।
Thank you sir, thank you. Short ਕੱਢ ਦਿਓ, ਡੋਰ ਟੂ ਡੋਰ ਹੋ ਜਾ।